ਖਿਜ਼ਰ।
ਸਿਆਲਕੋਟ ਦੇ।
ਜੀ ਜੀ।
ਕਰਤਾਰਪੁਰ ਸਾਹਿਬ। ਤੁਸੀਂ ਆਪਣੇ ਨਾਮ ਦੱਸ ਦਿਓ।
ਮੇਰਾ ਨਾਮ ਤੌਕੀਰ ਅੱਬਾਸ ਹੈ।
ਹਾਂਜੀ?
ਤੌਕੀਰ ਅੱਬਾਸ।
ਯਕੀਰ?
ਤੋਕੀਰ, ਤੋਕੀਰ।
ਤੌਕੀਰ ਅੱਬਾਸ, ਤੌਕੀਰ ਅੱਬਾਸ।
ਤੌਕੀਰ ਅੱਬਾਸ।
ਜੀ।
ਹਾਂਜੀ, ਤੁਹਾਡਾ?
ਮੇਰਾ ਨਾਂ ਅਲੀ ਰਜ਼ਾ।
ਹਾਂਜੀ?
ਅਲੀ ਰਜ਼ਾ।
ਅਲੀ ਰਜ਼ਾ।
ਅਲੀ ਰਜ਼ਾ।
ਹਾਂਜੀ।
ਤੁਹਾਡਾ?
ਖਿਜ਼ਰ ਹੁਸੈਨ।
ਖਿਜ਼ਰ ਹੁਸੈਨ।
ਜੀ।
ਜੀ।
ਠੀਕ ਹੈ। ਮੇਰਾ ਨਾਮ ਸੁਖਬੀਰ ਸਿੰਘ ਆ।
ਮਾਸ਼ਾਅੱਲਾ।
ਚਲੋ ਆਓ ਬਾਹਰ ਚੱਲਦੇ ਹਾਂ।
ਆਜਾ ਜਾਂਦੇ ਆਜਾ।
ਚਲੋ। ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ ਸਾਰਾ, ਕਿਰਪਾ।
ਸੁਣਾਓ ਕੰਮ ਸ਼ੰਮ ਦਾ?
ਕੰਮ ਸ਼ੰਮ ਠੀਕ ਆ, ਖੇਤੀਬਾੜੀ।
ਸਹੀ।
ਆਪ ਕੀ ਕਰਦੇ?
ਫੈਕਟਰੀ।
ਤੁਸੀਂ ਪੜ੍ਹਦੇ ਕਿ?
ਫੈਕਟਰੀ, ਫੈਕਟਰੀ, ਕਾਰੋਬਾਰ।
ਫੈਕਟਰੀ ਆਪਣੀ?
ਨਹੀਂ।
ਹਾਂ।
ਕੰਮ ਫੈਕਟਰੀ ਕਰੀ।
ਫੈਕਟਰੀ ਕਰੀਏ ਕੰਮ।
ਇਹ ਮੇਰੇ ਨਾਲ ਦੋਸਤ ਨੇ।
ਅੱਛਾ ਅੱਛਾ, ਤਿੰਨੋਂ ਫੈਕਟਰੀ 'ਚ ਕੰਮ ਕਰਦੇ?
ਆਪਾਂ ਦੋਵੇਂ ਤਿੰਨੇ ਇਕੱਠੇ ਕੰਮ
ਜੀ ਜੀ।
ਤੁਸੀਂ ਲਾਗੇ ਹੋ ਜਾਓ, ਜਿਹੜੀ ਤੁਹਾਡੀ ਆਵਾਜ਼ ਜਿਹੜੀ ਹੈ ਨਾ ਵਿੱਚ ਆ ਜੂਗੀ ਆ ਮਾਈਕ।
ਕਰਦੇ ਆ। ਆਪਾਂ ਤਿੰਨੇ ਇਕੱਠੇ ਕੰਮ ਕਰਦੇ ਆ ਉੱਥੇ।
ਇਕੱਠੇ ਕੰਮ ਕਰਦੇ ਆ।
ਆਪਾਂ ਤਿੰਨੇ ਕੰਮ ਕਰ- ਕਰਦੇ ਆ।
ਅੱਜ ਕਿਵੇਂ ਵਿਚਾਰ ਬਣ ਗਿਆ?
ਬਸ ਮੂਡ ਬਣ ਗਿਆ ਈਦ ਦਾ।
ਅੱਛਾ।
ਛੁੱਟੀ ਵੀ।
ਆ ਟੂਰ ਕਰਦੇ, ਟੂਰ ਕਰਦੇ।
ਦੇਖੋ, ਇਹ ਮੈਂ ਪਹਿਲੀ ਵਾਰ ਆਇਆ।
ਜੀ ਜੀ। ਅਸੀਂ ਵੀ।
ਪਹਿਲੀ ਵਾਰ ਇਹ ਲਹਿੰਦੇ ਪੰਜਾਬ 'ਚ ਪੈਰ ਰੱਖਿਆ।
ਮਾਸ਼ਾਅੱਲਾ।
ਤੇ ਇਹ ਅਪ- ਅਹ ਕਿੰਨਾ ਵਧੀਆ ਸੰਯੋਗ ਹੈ ਕਿ ਕੱਲ ਈਦ ਸੀਗੀ ਤੇ ਕੱਲ ਨੂੰ ਵਿਸਾਖੀ ਆ।
ਜੀ ਜੀ, ਬਿਲਕੁਲ ਬਿਲਕੁਲ।
ਜੀ ਜੀ।
ਜੀ ਜੀ, ਬਿਲਕੁਲ।
ਤੇ ਇਸ ਕਰਕੇ ਦੋਵੇਂ ਦਿਨ ਵਧੀਆ ਵਾ ਤੇ ਵਿਚਕਾਰਲਾ ਦਿਨ ਮਿਲਿਆ।
ਹਾਂਜੀ।
ਬਿਲਕੁਲ।
ਵੀਹ ਦਿਨ ਪਹਿਲਾਂ ਮਿਲਿਆ ਸੀਗਾ।
ਜੀ ਜੀ।
ਸਹੀ।
ਹਾਂ, ਤੇ ਇਹ ਵੀਰ ਮਿਲ ਪਏ ਤੇ ਇਹਨਾਂ ਨੇ ਕਿਹਾ ਕਿ ਫੋਟੋ ਲਵਾਉਣੀ ਆ, ਤੇ ਮੈਨੂੰ ਤੇ ਕੋਈ ਲੱਭ ਨਹੀਂ ਰਿਹਾ। ਮੈਂ ਕਿਹਾ ਮੈਂ ਵੀ ਫੋਟੋ ਕਰਾ ਕੇ ਜਾਣੀ ਆ
<laughs> ਸਹੀ ਹੈਗਾ।
ਚਲੋ ਮਿਹਰਬਾਨੀ, ਮਿਹਰਬਾਨੀ।
ਤੇ ਬੜਾ ਵਧੀਆ ਲੱਗਾ ਤੁਹਾਨੂੰ ਮਿਲ ਕੇ।
ਜੀ ਜੀ।
ਤੇ ਚਲੋ ਆਪਣੇ ਫਿਰ ਯੂਟਿਊਬ ਤੇ ਆਪਾਂ ਇੱਕ ਦੂਸਰੇ ਨਾਲ ਰਾਬਤਾ ਰੱਖਾਂਗੇ।
ਆ ਇਨਸ਼ਾਅੱਲਾ ਕਰਦੇ ਆ ਆਪਾਂ।
ਠੀਕ ਹੈ ਜੀ।
ਆਪਾਂ ਹੀ ਕਰਦੇ ਆ ਨਾ।
ਹਾਂਜੀ, ਕੋਈ ਗੱਲਬਾਤ ਦੱਸੋ।
ਆਪਾਂ ਹੀ ਕਰ
ਆ ਦੁਬਾਰਾ ਨੰਬਰ ਦਿਖਾਇਓ ਆਪਣਾ।
ਕੀ ਕਹਿੰਦੇ?
ਨੰਬਰ
ਦੁਬਾਰਾ ਨੰਬਰ
ਆਪਣਾ
ਬਾਅਦ ਲਿਖ ਲੈਨੇ ਨਾ।
ਦਿਖਾਇਓ।
ਨੰਬਰ ਬਾਅਦ ਦੇਖ ਲਿਆ ਤੇਰਾ।
ਨੰਬਰ ਇਹਨਾਂ ਕੋ ਆ ਗਿਆ, ਤੁਸੀਂ ਮਿਸ ਕਾਲ ਮਾਰ ਦੇਣੀ ਫਿਰ।
ਹੂੰ।
ਨਹੀਂ ਨਹੀਂ, ਉਹ ਬਾਅਦ ਨੰਬਰ ਲਿਖ ਲੈਨੇ ਨਾ, ਉਹ ਗੱਲਬਾਤ
ਦੇਖਨੇ ਬਾਅਦ ਕਰਦੇ ਆ।
ਆ ਬਾਅਦ ਚ
ਕਰਾਂ।
ਹਾਂਜੀ, ਬਾਤ ਕਰਦੇ ਆਪਾਂ।
ਵੇਖ ਲੈ ਤੁਸੀਂ, ਉਹਨਾਂ ਚਿਰ ਗੱਲਬਾਤ ਸੁਣਾਓ।
ਸਹੀ।
ਕਿੱਦਾਂ ਇੱਧਰ ਜਦੋਂ ਮਤਲਬ ਆਉਂਦੇ ਪੰਜਾਬੀ ਫਿਰ ਵਧੀਆ ਲੱਗਦਾ?
ਹਾਂ ਜੀ, ਬਿਲਕੁਲ
ਹਾਂਜੀ, ਬਿਲਕੁਲ।
ਬਸ
ਵਧੀਆ ਲੱਗਦਾ।
ਕਦੀ ਕਦੀ ਨਹੀਂ ਦਿਲ ਕਰਦਾ ਵੀ ਉੱਧਰ ਜਾਓ?
ਪੰਜਾਬੀ ਤੇ
ਜੀ, ਦਿਲ ਕਰਦਾ ਉੱਪਰ ਉੱਧਰ ਜਾਈਏ, ਬੜਾ ਦਿਲ
ਦਿਲ ਤੇ ਬੜਾ ਕਰਦਾ, ਹੁਣ ਵੀ ਦਿਲ ਕਰਦਾ, ਪਰ ਜਾਈ
ਨਾਲ ਹੀ ਜਾਈਏ।
ਕਰਦਾ ਕਿ ਉੱਧਰ ਜਾਈਏ, ਪਰ ਜਿਹੜਾ ਨਾ
ਨਹੀਂ ਜਾਣਾ।
ਕਿੰਨੀ ਕੁ ਵਾਰ ਤੁਸੀਂ ਉੱਥੇ ਸਰਹੱਦ ਦੇ ਨੇੜੇ ਤੇੜੇ ਗਏ?
ਸਰਹੱਦ ਮੈਂ ਦੋ ਦਫਾ ਗਿਆ ਹੋਇਆ ਸਿਰਫ।
ਅੱਛਾ।
ਹਾਂਜੀ।
ਮੈਂ ਇੱਕ ਵਾਰੀ ਨਹੀਂ ਗਿਆ।
ਅੱਛਾ। ਅਸੀਂ ਬੜੀ ਵਾਰ ਸਰਹੱਦ ਤੋਂ ਮੁੜੇ ਆ ਕਿ ਇੱਥੇ ਇੱਥੋਂ ਅੱਗੇ ਲੰਘਣ ਦੇਣ ਤੇ ਅਸੀਂ ਲੰਘ ਜਾਈਏ, ਤੇ ਅੱਜ ਮੌਕਾ ਬਣਿਆ।
ਸਰਹੱਦ ਮੈਂ ਦੋ ਦਫਾ ਗਿਆ।
ਮੈਂ ਆਪੇ
ਹਾਂਜੀ,
ਜ਼ਿੰਦਗੀ 'ਚ ਪਹਿਲੀ ਵਾਰੀ ਮੌਕਾ ਮਿਲਿਆ।
ਮੈਂ ਆਪੇ ਫਸਟ ਟਾਈਮ ਆਇਆ ਤੇ ਕਦੀ ਹੁਣ ਮੇਰਾ
ਫਸਟ ਟਾਈਮ ਹੀ ਆਏ ਆ।
ਜ਼ਿੰਦਗੀ 'ਚ ਪਹਿਲੀ ਵਾਰੀ ਮੌਕਾ ਮਿਲਿਆ, ਮੈਂ ਸਰਹੱਦ ਗਿਆ ਹਾਂ।
ਬੜਾ ਦਿਲ ਕਰਦਾ।
ਤਕਰੀਬਨ ਦੋ ਹਜ਼ਾਰ ਇੱਕੀ ਵਿੱਚ ਮੈਂ ਗਿਆ ਸਾਂ।
ਅੱਛਾ।
ਹਾਂਜੀ, ਆਪਾਂ ਉੱਥੇ ਤਕਰੀਬਨ ਦੋ ਹਫ਼ਤੇ ਮੈਂ ਉੱਥੇ ਰਹਿ ਕੇ ਆਇਆ।
ਅੱਛਾ, ਲਾਗੇ ਕੋਈ ਰਿਸ਼ਤੇਦਾਰੀ?
ਜੀ ਜੀ, ਉੱਥੇ ਮੇਰੇ ਅਹ, ਮਾਸੜ ਦੇ ਚਾਚੂ ਰਹਿੰਦੇ ਹੁੰਦੇ ਹਨ।
ਅੱਛਾ ਅੱਛਾ।
ਮਾਸੜ ਦੇ ਚਾਚੂ ਉੱਥੇ ਰਹਿੰਦੇ ਸੀ।
ਤੇ ਤੁਹਾਡਾ ਕੋਈ ਉਧਰੋਂ ਆਇਆ ਵੀ ਆ?
ਜੀ, ਉਧਰੋਂ ਫਿਲਹਾਲ ਤੇ ਕੋਈ ਨਹੀਂ ਆਇਆ, ਪਰ ਅਸੀਂ ਉੱਥੇ ਗਏ।
ਨਹੀਂ, ਉਦੋਂ ਵੰਡ ਚ।
ਨਹੀਂ, ਵੰਡ ਚ ਨਹੀਂ ਉੱਥੇ ਕੋਈ ਵੀ ਆਇਆ।
ਅੱਛਾ, ਤੁਹਾਡਾ ਮਤਲਬ ਦੂਰ ਆ, ਉਹ ਇੱਥੇ ਦੇ ਰਹਿਣ ਵਾਲੇ ਆ।
ਦੂਰ ਗਿਆ ਆਪਾਂ, ਇੱਥੇ ਨਹੀਂ ਰਹਿਣ ਵਾਲੇ, ਸਿਆਲਕੋਟ ਦੇ ਆ।
ਅੱਛਾ ਅੱਛਾ। ਕਈ ਜਿਹੜੇ ਉਧਰੋਂ ਆਏ ਆ ਨਾ, ਉਹ ਉਹ ਹੋਰ ਜ਼ਿਆਦਾ ਮਹਿਸੂਸ ਕਰਦੇ ਆ ਜਦੋਂ ਅਸੀਂ ਆਉਂਦੇ ਆ ਨਾ ਉੱਧਰੋਂ,
ਜੀ ਜੀ। ਜੀ ਜੀ।
ਹਾਂਜੀ।
ਹਾਂਜੀ, ਬਿਲਕੁਲ ਕਰਦੇ ਆ, ਬਿਲਕੁਲ ਕਰਦੇ ਆ।
ਕਿਉਂਕਿ ਇੱਕ ਮੁਲਕ ਸੀਗਾ ਤੇ ਇੱਕ ਦੂਜੇ ਨਾਲ ਸਾਰੇ ਮਿਲਦੇ ਵਰਤਦੇ ਸੀ।
ਹਾਂਜੀ।
ਬਿਲਕੁਲ, ਪਰ ਜੋ ਨਾ ਫਿਰ
ਤੇ ਹੁਣ ਅਸੀਂ ਇੰਜ ਮੈਂ ਕਿਹਾ ਇੱਥੇ ਤੁਸੀਂ ਸਾਨੂੰ ਫੜ ਸਕਦੇ ਹੋ
ਨਾ।
ਨਹੀਂ।
ਹੋਲ ਸ਼ੋਲ ਵਹਾਣ ਲਈ?
ਨਾ।
ਅਸੀਂ ਨਹੀਂ ਖੜ ਸਕਦੇ।
ਅਸੀਂ ਨਹੀਂ ਨਾ ਕਹੋ, ਪਹਿਲੀ ਗੱਲ ਇਹ ਕਿ ਇੰਡੀਆ ਦੇ ਤੁਹਾਡੇ ਦਾ ਹਾਲਾਤ ਉਂਝ ਦੇ ਨਹੀਂ ਹੈ।
ਨਹੀਂ ਹੁੰਦੇ ਹੈ ਬਿਲਕੁਲ।
ਹਾਂ ਹਾਂ,
ਠੀਕ ਹੈ, ਤੇ ਇਸ ਲਈ ਉਹ ਨਹੀਂ ਕਰ ਸਕਦੇ, ਨਾ ਅਸੀਂ ਆਪੇ ਵੀ ਜਾ ਸਕਦੇ ਹਾਂ, ਭਾਵੇਂ ਵੀਜ਼ਾ ਵੀਜ਼ਾ ਨਹੀਂ ਲੱਗਦਾ।
ਬਸ ਤੁਸੀਂ ਤੁਸੀਂ ਇੱਕ ਪਾਸਪੋਰਟ ਹੋਏ ਨਾ ਤੁਹਾਡੇ ਕੋਲ, ਤੇ ਤੁਸੀਂ ਇੱਕ ਵੀਜ਼ਾ ਅਪਲਾਈ ਕਰੋ।
ਸਾਨੂੰ ਬਹੁਤ ਖੁਸ਼ੀ ਹੋਈ ਹੈ, ਤੁਸੀਂ ਪੰਜਾਬ 'ਚ ਮਾਸ਼ਾਅੱਲਾ ਪਹਿਲਾ ਪਾਂਵ ਰੱਖਿਆ, ਤੁਹਾਡਾ ਜਿਹੜਾ ਪਹਿਲਾ ਪੈਰ ਰੱਖਿਆ, ਸਾਨੂੰ ਵੀ ਬਹੁਤ ਖੁਸ਼ੀ ਹੋਈ।
ਪਹਿਲੇ ਦਿਨ।
ਮੈਂ ਜ਼ਿੰਦਗੀ 'ਚ ਪਹਿਲੀ ਦਫਾ ਮੈਂ ਇੱਧਰ ਆਇਆ।
ਅੱਛਾ, ਇਹ ਜਿਹੜਾ ਇਹ ਇਹ ਹੈ ਨਾ ਸਾਰਾ ਗੁਰੂ ਘਰ ਹੁਣ ਬਣਿਆ, ਇਹ ਪਹਿਲਾਂ ਐਵੇਂ ਨਹੀਂ ਸੀਗਾ।
ਜੀ ਜੀ। ਜੀ ਜੀ। ਸਹੀ ਹੋ ਗਿਆ।
ਇਹ ਜਦੋਂ ਲਾਂਘਾ ਖੁੱਲਾ ਵਾ ਨਾ, ਫਿਰ ਇੰਨਾ ਵਧੀਆ ਬਣਿਆ। ਪਹਿਲਾਂ ਤਾਂ ਉਹਨਾਂ ਕੀ ਗੁਰਦੁਆਰਾ ਛੋਟਾ ਜਿਹਾ ਜਿੰਨਾ ਕੁ ਹੈ ਨਾ ਦੂਰੋਂ ਦਿਸਦਾ ਹੁੰਦਾ ਸੀ।
ਜੀ ਜੀ।
ਅਸੀਂ ਉੱਥੋਂ ਨਾ ਸਰਹੱਦ ਤੋਂ ਖਲੋ ਕੇ ਵੇਖਦੇ ਹੁੰਦੇ ਸੀ
ਉਹ ਹੁੰਦੇ ਪਹਿਲਾਂ
ਜੀ ਜੀ।
ਤੇ ਦਿਸਦਾ ਸੀ, ਪਰ ਇੰਨਾ ਵਧੀਆ ਨਹੀਂ ਸੀ।
ਮੋਬਾਈਲ
ਹੁਣ ਤੇ ਬਹੁਤ ਜ਼ਿਆਦਾ ਹੈਂ।
ਸਰਹੱਦ ਤੁਹਾਨੂੰ ਨਾ ਹਨਾਉਣ ਦਿੰਦੇ ਸਰਹੱਦ ਤੋਂ ਨਾ ਹਨਾਉਣ।
ਨਾ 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 ਨਾ, ਪਹਿਲਾਂ ਨਹੀਂ ਸੀ ਆਉਣ ਦਿੰਦੇ, ਤੇ ਹੁਣ ਇਹ ਆ ਕਿ ਆਹ ਲਾਂਘਾ ਖੁੱਲ ਗਿਆ। ਹੁਣ ਵੀ ਵੀਹ ਦਿਨ ਦਾ ਪ੍ਰੋਸੈਸ ਆ, ਵੀਹ ਦਿਨ ਹੋ ਗਏ ਆ ਮੈਨੂੰ।
ਸਹੀ ਹੋ ਗਿਆ, ਸਹੀ ਹੋ ਗਿਆ।
ਪਹਿਲਾਂ ਅਪਾਇੰਟਮੈਂਟ ਕਰਾਈ ਫਿਰ, ਤੇ ਬੜਾ ਮਨ ਦੇ ਵਿੱਚ ਤਮੰਨਾ ਸੀ ਕਿ ਅਹ, ਕਦੋਂ ਦਿਨ ਆਵੇ, ਬਾਰਾਂ ਤਰੀਕ ਆਵੇ, ਕਦੋਂ ਦਿਨ ਆਵੇ ਤੇ ਫਿਰ ਅਸੀਂ ਜਾਈਏ ਹਨਾ।
ਸਹੀ ਹੋ ਗਿਆ, ਸਹੀ ਹੋ ਗਿਆ।
ਤੇ ਚਲੋ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਹੈ
ਹਾਂਜੀ।
ਜੀ ਜੀ, ਕਿਉਂ ਨਹੀਂ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਲੰਗਰ ਪਾਣੀ ਛਕਿਆ?
ਜੀ, ਕਰਦੇ ਆ, ਠਹਿਰ ਕੇ ਕਰਦੇ ਆ।
ਤੇ ਨਹੀਂ ਕਰ।
ਹਾਂ, ਨੰਬਰ ਦੇ ਕੇ ਜਾਂਦੇ ਆ।
ਅਬ ਇਹ ਹੁਣੇ ਨਹੀਂ ਆਏ ਆ ਤੇ ਮੈਂ ਚਲੋ ਥੋੜੀ ਜੀ ਇੰਜੋਏ ਕਰਦੇ ਥੋੜਾ ਜਿਹਾ।
ਹਾਂ, ਲੰਗਰ ਲੰਗਰ ਆਓ ਆਓ ਛਕਦੇ ਆ, ਇਕੱਠੇ ਛਕਦੇ ਆ।
ਹਾਂ।
ਹਾਂਜੀ, ਮੈਂ ਥੋੜਾ।